ਕਾਂਗਰਸ ਪਾਰਟੀ ਦੇ ਪ੍ਰਧਾਨ Raja Warring ਹੁਣ ਗੈਂਗਸਟਰਾਂ ਦੇ ਸਾਹਮਣੇ ਹੋ ਗਏ ਅਤੇ ਅੱਗੋਂ ਗੈਂਗਸਟਰਾਂ ਨੇ ਵੀ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਦਰਅਸਲ Tarntaran ਦੇ ਵਿੱਚ ਚੋਣ ਪ੍ਰਚਾਰ ਦੌਰਾਨ ਇੱਕ ਗੈਂਗਸਟਰ ਦਾ ਨਾਮ ਲੈ ਕੇ ਸਿੱਧੇ ਹੋ ਕੇ Raja Warring ਨੇ ਚੇਤਾਵਨੀ ਦਿੱਤੀ ਸੀ, ਜਿਸ ਤੋਂ ਬਾਅਦ ਇੱਕ ਗੈਂਗਸਟਰ ਨੇ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਸਿੱਧੇ ਤੌਰ ਤੇ Raja Warring ਨੂੰ ਚੈਲੰਜ ਕਰ ਦਿੱਤਾ, ਜਿਹੜੇ ਉਹਨਾਂ ਨੇ ਬੋਲ ਬੋਲੇ ਸੀ। Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਦਰਅਸਲ ਇਸ ਵਕਤ Tarntaran ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ ਸਿਆਸੀ ਮਾਹੌਲ ਭਖਿਆ ਹੋਇਆ। ਸਾਰੀਆਂ ਪਾਰਟੀਆਂ ਇੱਕ ਦੂਸਰੇ ਦੇ ਉੱਪਰ ਦੂਸ਼ਣਬਾਜ਼ੀ ਕਰ ਰਹੀਆਂ। ਇਸੇ ਦੇ ਚਲਦੇ Raja Warring ਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਵੱਡੇ ਇਲਜ਼ਾਮ ਲਾਏ ਸੀਗੇ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਲੈ ਕੇ ਸਿੱਧੇ ਤੌਰ ਤੇ Amritpal Singh Bath ਦਾ ਜ਼ਿਕਰ ਕਰ ਦਿੱਤਾ। Amritpal Bath Sukhwinder Kaur, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ Tarntaran ਜਿਮਨੀ ਚੋਣ ਦੇ ਉਮੀਦਵਾਰ ਹੈ, ਉਹਨਾਂ ਦੇ ਜਵਾਈ ਹੈ ਤੇ ਉਹ ਗੈਂਗਸਟਰ ਹੈ। ਇਸ ਵਕਤ ਵਿਦੇਸ਼ ਦੇ ਵਿੱਚ ਬੈਠਾ Amritpal Bath ਇਲਜ਼ਾਮ ਲਾਉਂਦੇ ਹੋਏ Raja Warring ਨੇ ਕਿਹਾ ਕਿ ਸਰਪੰਚਾਂ ਨੂੰ, ਲੋਕਾਂ ਨੂੰ ਸਿੱਧੇ ਤੌਰ ਤੇ ਫੋਨ ਕੰਨ ਨੂੰ ਲੈ ਕੇ ਧਮਕੀਆਂ ਦਿੰਦੇ ਆ। ਉਹਨਾਂ ਨੇ ਸੁਖਵਿੰਦਰ ਕੌਰ ਦੀ ਧੀ ਦੇ ਉੱਪਰ ਇਲਜ਼ਾਮ ਲਾਏ ਕਿ ਉਹ ਸਿੱਧਾ ਜਾ ਕੇ ਸਰਪੰਚਾਂ ਦੇ ਕੰਨਾਂ ਨੂੰ ਫੋਨ ਲਾਉਂਦੀ ਹੈ ਤੇ ਉਸ ਤੋਂ ਬਾਅਦ ਧਮਕੀਆਂ ਦਿੱਤੀਆਂ ਜਾਂਦੀਆਂ, ਮਤਲਬ ਕਿ Amritpal Bath ਉਹਨਾਂ ਨੂੰ ਧਮਕੀਆਂ ਦਿੰਦਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਭੁਗਤਣ ਦੇ ਲਈ। ਹੁਣ ਇਸੇ ਚੀਜ਼ ਨੂੰ ਲੈ ਕੇ ਇੱਕ ਗੈਂਗਸਟਰ ਭੜਕ ਗਿਆ ਤੇ Raja Warring ਨੂੰ ਨਸੀਹਤ ਦੇ ਦਿੱਤੀ। ਪਹਿਲਾਂ Raja Warring ਦੀ ਉਹ ਕਲਿੱਪ ਸੁਣ ਲਓ, ਕੀ ਕੁਝ Raja Warring ਉੱਥੇ ਕਹਿ ਰਹੇ ਆ।
ਅਕਾਲੀ ਦਲ ਵਾਲਿਆਂ ਨੇ ਗੈਂਗਸਟਰ ਹੀ ਖੜਾ ਕਰਤਾ। ਮਾਤਾ ਜੀ, ਉਹਦੀ ਘਰ ਵਾਲੀ ਜਾਂਦੀ ਹੈ, ਉਹ ਦੂਜੇ ਦੇ ਕੰਨ ਨਾਲ ਸੇਠ ਦੇ ਟੈਲੀਫੋਨ ਲਾ ਦਿੰਦੀ ਹੈ, ਹਾਂ ਬਈ ਕਿਵੇਂ ਕਰਨਾ ਹੈ? ਉਹ ਕਹਿੰਦਾ ਜੀ ਤੁਹਾਨੂੰ ਹੀ ਪਾਉਂਗਾ। ਐਮਸੀ ਖੜੇ ਹੋਏ, ਲੋਕਾਂ ਤੋਂ ਲੈ ਕੇ ਫਿਰੌਤੀਆਂ ਤੇ ਐਮਸੀਆਂ ਨੂੰ ਦੇਤੀਆਂ ਉਹਨੇ। ਆ ਕੀ ਨਾਂ ਉਹਦਾ? ਬਾਠ ਹੈ, ਬਾਠ। ਜੇ ਬਾਠ ਕਾਂਗਰਸ ਦਾ ਰਾਜ ਆ ਗਿਆ ਨਾ, ਤੈਨੂੰ ਪਹਿਲੇ ਮਹੀਨੇ ਨਿਬੇੜ ਦੂੰਗਾ, ਕੰਮ ਫਿੱਟ ਕਰ ਦੂੰਗਾ। ਗੈਂਗਸਟਰ ਪਹਿਲੇ ਮਹੀਨੇ ਕਾਂਗਰਸ ਬੰਦ ਨਿਬੇੜੂਗੀ, ਮੈਂ ਤੁਹਾਨੂੰ ਦੱਸਾਂ।
ਹੁਣ Raja Warring ਨੇ ਇੱਕ ਮਹੀਨੇ ਅੰਦਰ ਕਹਿੰਦੇ ਸਾਡੀ ਸਰਕਾਰ ਬਣਾ ਦਿਓ, ਅਸੀਂ ਗੈਂਗਸਟਰ ਖਤਮ ਕਰ ਦਾਂਗੇ। ਹੁਣ Raja Warring ਨੂੰ ਪੁੱਛਣ ਵਾਲਾ ਹੋਵੇ, ਇੰਨਾ ਸਮਾਂ ਤੁਹਾਡੀ ਪੰਜ ਸਾਲ ਸਰਕਾਰ ਰਹੀ, ਤੁਸੀਂ ਸੋਹਾਂ ਖਾਧੀਆਂ, ਗੁਟਕਾ ਸਾਹਿਬ ਦੀ ਸੋਹਾਂ ਖਾਧੀਆਂ, ਤਿੰਨ ਮਹੀਨੇ ਚਾਰ ਮਹੀਨੇ ਚ ਲੱਕ ਤੋੜਨ ਦੀ ਨਸ਼ੇ ਦੀ ਗੱਲ ਕੀਤੀ, ਉਦੋਂ ਵੀ ਤੁਸੀਂ ਨੌਜਵਾਨਾਂ ਨੂੰ ਜਿਹੜੇ ਕਾਰਡ ਤੱਕ ਵੰਡ ਦਿੱਤੇ ਕਿ ਅਸੀਂ ਤੁਹਾਨੂੰ ਬੇਰੁਜ਼ਗਾਰੀ ਭੱਤੇ ਦੇਵਾਂਗੇ, ਆਹ ਦੇਵਾਂਗੇ। ਉਦੋਂ ਤਾਂ ਬੜੇ ਬੜੇ ਵਾਅਦੇ ਕੀਤੇ ਸੀ, ਸਰਕਾਰ ਹੁੰਦੇ ਹੋਏ ਤਾਂ ਕੁਝ ਤੁਹਾਡੇ ਤੋਂ ਹੋਇਆ ਨਹੀਂ। ਹੁਣ ਤੁਸੀਂ ਕਹਿ ਰਹੇ ਹੋ ਕਿ ਇੱਕ ਮਹੀਨੇ ਅੰਦਰ ਗੈਂਗਸਟਰ ਖਤਮ ਕਰ ਦਾਂਗੇ। ਪਰ ਮਸਲਾ ਇਹ ਨਹੀਂ ਹੈਗਾ ਕਿ ਉਹਨਾਂ ਨੇ ਕੀ ਕਿਹਾ। ਦਰਅਸਲ ਚੋਣਾਂ ਦੇ ਵਿੱਚ ਸਾਰੇ ਲੋਕ ਲੁਭਾਵਣੇ ਵਾਅਦੇ ਕਰਦੇ ਆ, ਸੁਖਬੀਰ ਸਿੰਘ ਬਾਦਲ ਵੀ ਇਹੀ ਕਰ ਰਹੇ ਆ, ਆਮ ਆਦਮੀ ਪਾਰਟੀ ਵੀ ਕਰ ਰਹੀ, ਜਿਨ੍ਹਾਂ ਦੀ ਤਾਂ ਸਰਕਾਰ ਚੱਲ ਰਹੀ ਹੈ, ਉਹ ਤਾਂ ਸਿੱਧੇ ਤੌਰ ਤੇ ਕਹਿ ਰਹੇ ਆ ਕਿ ਅਸੀਂ Tarntaran ਦਾ ਵਿਕਾਸ ਕਰ ਦਾਂਗੇ। ਪਰ ਪਿਛਲੇ ਲਗਭਗ ਚਾਰ ਸਾਲ ਤੋਂ ਤੁਹਾਡੀ ਸਰਕਾਰ ਹੈ, ਹੁਣ ਤੱਕ ਤਾਂ ਤੁਹਾਡੇ ਤੋਂ ਵਿਕਾਸ ਨਹੀਂ ਹੋਇਆ। ਹੁਣ ਤੁਸੀਂ ਇੱਥੋਂ ਜਿਹੜਾ ਤੁਹਾਡਾ ਐਮਐਲਏ ਆਪਾਂ ਕਹੀਏ ਕਿ ਸਵਰਗ ਸਿਧਾਰ ਗਏ ਕਸ਼ਮੀਰ ਸਿੰਘ ਸੋਹਲ, ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ, ਤੇ ਉਹਨਾਂ ਜਗ੍ਹਾ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਚੋਰ ਆ ਕੇ ਜਿਹੜਾ ਚੋਰੀ ਕਰਕੇ ਕੈਂਡੀਡੇਟ ਲੈ ਆਂਦਾ, ਉਹਦੇ ਦਮ ਤੇ ਉੱਪਰ ਕਹਿ ਰਹੇ ਹੋ ਕਿ ਇਹ ਤੁਹਾਡਾ ਵਿਕਾਸ ਕਰ ਦੂਗਾ। ਪਰ ਦਰਅਸਲ ਦੇ ਵਿੱਚ ਹੁਣ ਜੋ ਇਹ ਸਿਆਸੀ ਮਾਹੌਲ ਬਣਿਆ, ਇਸ ਦੇ ਵਿੱਚ ਸਾਰੇ ਲੋਕ ਲੁਭਾਵਣੇ ਵਾਅਦੇ ਕਰ ਰਹੇ, ਸਭ ਲੋਕਾਂ ਨੂੰ ਪਤਾ ਹੈ ਕਿ ਆਖਰਕਾਰ ਸਿਆਸੀ ਪਾਰਟੀਆਂ ਕਿਸ ਤਰੀਕੇ ਲੋਕਾਂ ਨੂੰ ਮੂਰਖ ਬਣਾਉਂਦੀ ਹੈ। ਤੇ ਹੁਣ ਉਸ ਬਿਆਨ ਕਰਕੇ Raja Warring ਦੇ ਗੈਂਗਸਟਰ ਦਾ ਨਾਮ ਲੈਣ ਤੋਂ ਬਾਅਦ ਮਨ ਘਨਸ਼ਾਮਪੁਰੀਆ, ਗੋਪੀ ਘਨਸ਼ਾਮਪੁਰੀਆ ਦੇ ਭਰਾ ਨੇ ਪੋਸਟ ਪਾਈ ਹੈ। ਉਸਨੇ ਕੀ ਲਿਖਿਆ ਹੈ? ਉਸਨੇ ਸਿੱਧੀ ਰਾਜੇ ਵੜਿੰਗ ਨੂੰ ਚੇਤਾਵਨੀ ਦਿੱਤੀ ਹੈ। ਰਾਜੇ ਵੜਿੰਗ ਨੂੰ ਚੇਤਾਵਨੀ ਦਿੰਦੇ ਹੋਏ ਮਨ ਘਨਸ਼ਾਮਪੁਰੀਆ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਲਿਖਦਾ ਹੈ, ਵੇਟ ਦਿੰਦੇ ਆ ਰਿਪਲਾਈ ਤੈਨੂੰ ਲੀਰੇ ਰਾਜੇ ਵੜਿੰਗ ਟੇਲਰ ਚੋਰ। ਮਤਲਬ ਕਿ ਰਾਜੇ ਵੜਿੰਗ ਨੂੰ ਸਿੱਧੇ ਤੌਰ ਤੇ ਜਵਾਬ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਹੁਣ ਕਿਸ ਤਰੀਕੇ ਜਵਾਬ ਦਿੱਤਾ ਜਾਊਗਾ, ਕੀ ਸ਼ਬਦਾਂ ਦੇ ਨਾਲ ਜਵਾਬ ਦਿੱਤਾ ਜਾਊਗਾ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਜਵਾਬ ਦੇਣ ਦੀ ਗੱਲ ਕੀਤੀ ਜਾ ਰਹੀ ਹੈ? ਕਿਉਂਕਿ ਮਾਝੇ ਦਾ ਜਿਹੜਾ ਮਾਹੌਲ ਬਣਿਆ ਹੋਇਆ, ਮਾਝੇ ਦੇ ਵਿੱਚ ਜਿਹੜਾ ਗੈਂਗਸਟਰ ਵਧਿਆ ਹੋਇਆ, ਲਗਾਤਾਰ ਇੱਕ ਤੋਂ ਬਾਅਦ ਇੱਕ ਕਤਲੋ ਗਾਰਤ ਆਪਾਂ ਕਹੀਏ ਕੀ ਹੋ ਰਹੀ ਹੈ, ਗੈਂਗ ਵਾਰ ਆਪਸ ਦੇ ਵਿੱਚ ਚੱਲ ਰਹੀ ਹੈ। ਜੱਗੂ ਭਗਵਾਨਪੁਰੀਆ ਗੈਂਗ, ਮਨ ਘਨਸ਼ਾਮਪੁਰੀਆ, ਗੋਪੀ ਘਨਸ਼ਾਮਪੁਰੀਆ, ਹੈਰੀ ਚੱਠਾ ਗੈਂਗ, ਇਹ ਸਾਰੇ ਇਕੱਠੇ ਐਕਟਿਵ ਹੋਏ ਆ ਤੇ ਮਾਝੇ ਦੇ ਵਿੱਚ ਇਹਨਾਂ ਨੇ ਤਰਥੱਲੀ ਮਚਾ ਰੱਖੀ ਹੈ। ਤੇ ਹੁਣ ਇਸੇ ਦੇ ਵਿੱਚ ਰਾਜੇ ਵੜਿੰਗ ਨੂੰ ਵੀ ਇਹਨਾਂ ਨੂੰ ਲਪੇਟੇ ਦੇ ਵਿੱਚ ਲੈ ਲਿਆ ਤੇ ਰਾਜੇ ਵੜਿੰਗ ਨੂੰ ਵੜਿੰਗ ਨੂੰ ਵੀ ਚੇਤਾਵਨੀ ਦੇ ਦਿੱਤੀ ਹੈ, ਕਿਉਂਕਿ ਰਾਜੇ ਵੜਿੰਗ ਨੇ Amritpal Bath ਦਾ ਨਾਮ ਲੈ ਲਿਆ। Amritpal Bath ਇਸ ਵਕਤ ਭਾਰਤ ਦੇ ਵਿੱਚੋਂ ਭਗੌੜਾ ਤੇ ਵਿਦੇਸ਼ ਦੇ ਵਿੱਚ ਬੈਠਾ ਹੈ। Amritpal Bath Sukhwinder Kaur ਦਾ ਜਵਾਈ ਹੈ, ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਹੈ। ਤੇ Amritpal Bath ਨੇ ਆਮ ਆਦਮੀ ਪਾਰਟੀ ਦੇ ਇੱਕ ਲੀਡਰ ਸਨੀ ਚੀਮੇ ਦੇ ਕਤਲ ਦੇ ਵਿੱਚ ਵੀ ਸ਼ਮੂਲੀਅਤ ਕੀਤੀ ਤੇ Amritpal Bath ਦੇ ਉੱਪਰ ਹੀ ਉਸਦੇ ਕਤਲ ਦੇ ਇਲਜ਼ਾਮ ਲੱਗਦੇ ਹੈ, ਜਿਸ ਤੋਂ ਬਾਅਦ ਆਪਾਂ ਕਹੀਏ ਕਿ ਭਗੌੜਾ Amritpal Bath ਹੋਇਆ ਤੇ ਲਗਾਤਾਰ ਪੰਜਾਬ ਪੁਲਿਸ ਕੋਸ਼ਿਸ਼ ਕਰ ਰਹੀ ਹੈ ਕਿ ਅੰਮ੍ਰਿਤਪਾਲ ਨੂੰ ਲਿਆਉਣ ਦੀ। ਤੇ ਇਹ ਚਰਚਾਵਾਂ ਚੱਲ ਰਹੀਆਂ ਕਿ Amritpal Bath ਵਿਦੇਸ਼ ਦੇ ਵਿੱਚੋਂ ਬੈਠ ਕੇ, ਕਿਉਂਕਿ ਜਿਹੜੀ ਆ ਬੀਬੀ ਸੁਖਵਿੰਦਰ ਕੌਰ ਹੈਗੇ, ਸ਼੍ਰੋਮਣੀ ਅਕਾਲੀ ਦਲ ਇਹਨਾਂ ਨੂੰ ਧਰਮੀ ਫੌਜੀ ਦਾ ਪਰਿਵਾਰ ਕਹਿੰਦਾ, ਪਰ ਹੁਣ ਇੱਥੇ ਵਿਰੋਧੀ ਜਿਹੜੇ ਆ ਉਸ ਉੱਪਰ ਵੀ ਸਵਾਲ ਖੜੇ ਕਰਦੇ ਆ ਤੇ ਲਗਾਤਾਰ Amritpal Bath ਨੂੰ ਲੈ ਕੇ ਨਿਸ਼ਾਨਾ ਸਾਧ ਰਹੇ ਆ ਕਿ ਇਹ ਜਿਹੜੇ ਸਰਪੰਚਾਂ ਨੂੰ ਡਰਾ ਧਮਕਾ ਕੇ ਇੱਕ ਗੈਂਗਸਟਰ ਅਕਾਲੀ ਦਲ ਦੇ ਹੱਕ ਦੇ ਵਿੱਚ ਭੁਗਤਣ ਦੇ ਲਈ ਕਹਿ ਰਿਹਾ ਹੈਗਾ। ਪਰ ਹੁਣ ਜਿਹੜੀ ਇੱਥੋਂ ਦੀ ਲੜਾਈ ਦੇ ਵਿੱਚ Raja Warring ਦੀ ਸ਼ਮੂਲੀਅਤ ਹੋਈ ਹੈ, ਕਿਉਂਕਿ ਇਹ ਜਿਹੜੀ ਲੜਾਈ ਆਮ ਆਦਮੀ ਪਾਰਟੀ ਵਰਸਸ ਸ਼੍ਰੋਮਣੀ ਅਕਾਲੀ ਦਲ ਬਣਦੀ ਜਾ ਰਹੀ ਸੀਗੀ, ਤੇ ਹੁਣ Raja Warring ਵੀ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਕਹਿੰਦੇ ਬੋਲ ਪਈ ਹੈ ਤਾਂ ਅਸੀਂ ਵੀ ਚੌਕਾ ਮਾਰ ਲਈਏ, ਤੇ Raja Warring ਨੇ ਵੀ ਸ਼ਮੂਲੀਅਤ ਕਰ ਲਈ ਹੈ, ਜਿਸ ਤੋਂ ਬਾਅਦ ਹੁਣ ਗੈਂਗਸਟਰਾਂ ਦੇ ਨਿਸ਼ਾਨੇ ਦੇ ਉੱਪਰ Raja Warring ਵੀ ਆ ਗਿਆ। ਹੁਣ ਦੇਖਣਾ ਹੋਊਗਾ ਕਿ ਪੰਜਾਬ ਸਰਕਾਰ ਇਸ ਉੱਪਰ ਕੋਈ ਐਕਸ਼ਨ ਲੈਂਦੀ ਹੈ, ਕਿਉਂਕਿ ਸ਼ਰੇਆਮ ਸੋਸ਼ਲ ਮੀਡੀਆ ਦੇ ਉੱਪਰ ਇੱਕ ਪਾਰਟੀ ਦੇ ਪ੍ਰਧਾਨ ਨੂੰ ਇਸ ਤਰੀਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਤੇ ਉਹ ਵੀ ਸ਼ਰੇਆਮ ਕਤਲੇਗਾਰ ਤਾਂ ਪੰਜਾਬ ਦੇ ਵਿੱਚ ਪਹਿਲਾਂ ਹੀ ਮੱਚੀ ਹੋਈ ਹੈ, ਤੇ ਕਿਤੇ ਨਾ ਕਿਤੇ ਹੁਣ ਇੱਕ ਹੋਰ ਖਤਰਾ Raja Warring ਵਾਸਤੇ ਖੜਾ ਹੋ ਗਿਆ, ਜੋ ਉਹਨਾਂ ਨੇ ਗੈਂਗਸਟਰ ਦਾ ਸਿੱਧਾ ਨਾਮ ਲੈ ਲਿਆ। ਤੇ ਹੁਣ ਸਿੱਧੇ ਗੈਂਗਸਟਰ ਅਜਿਹੀ ਵੱਡੀ ਪੋਸਟਾਂ ਦੇ ਉੱਪਰ ਬੈਠੇ ਲੀਡਰਾਂ ਨੂੰ ਧਮਕੀਆਂ ਦੇ ਰਿਹਾ, ਤਾਂ ਸੁਭਾਵਿਕ ਤੌਰ ਤੇ ਪੰਜਾਬ ਦੇ ਵਿੱਚ ਆਮ ਜਨਤਾ ਦਾ ਕੀ ਹਾਲ ਹੁੰਦਾ ਹੋਊਗਾ। ਧੰਨਵਾਦ, ਬਣੇ ਰਹੋ ਪੱਤਰਕਾਰ Ashu Aneja ਦੇ ਨਾਲ।